ਤੁਹਾਨੂੰ ਇੱਕ ਵਾਰ ਤਸਵੀਰਾਂ ਅਸੀਂ ਫੇਰ ਦੁਬਾਰੇ ਵਿਖਾ ਰਹੇ ਹਾਂ ਘੱਗਰ ਨਦੀ ਦੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿਸ ਦਾ ਪਾਣੀ ਹੈ ਉਹ ਪੂਰਾ ਲੇਵਲ ਉਹ ਉੱਪਰ ਉੱਠ ਚੁੱਕਿਆ ਹੈ। ਤੇ ਦੂਜੇ ਪਾਸੇ ਜੇ ਗੱਲ ਕਰੀ ਜਾਵੇ ਪਿੰਡ ਵਾਸੀਆਂ ਦਾ, ਪਿੰਡ ਵਾਸੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਜਦੋਂ ਉਰੇ ਐਸਐਸਪੀ ਸਾਹਿਬ ਜਾਂ ਡੀਸੀ ਸਾਹਿਬ ਆਉਂਦੇ ਹਨ, ਉਹਨਾਂ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਕਿ ਜਿਹੜੇ ਇੱਥੋਂ ਦੇ ਇੰਤਜ਼ਾਮ ਹਨ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਸਾਡੇ ਨਾਲ ਕੁਝ ਹੋਰ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਵੀਰੇ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਜਾਂ ਸਰਕਾਰਾਂ ਦੀ ਗੱਲ ਕਰੀ ਜਾਵੇ, ਕਿਉਂਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਮੰਜ਼ਰ ਵੇਖਣ ਨੂੰ ਮਿਲਿਆ ਸੀ ਉਹ ਕਿਤੇ ਨਾ ਕਿਤੇ ਲੱਗਦਾ ਹੈ ਕਿ ਦੁਬਾਰੇ ਫੇਰ ਉਹੀ ਰਿਪੀਟ ਹੋਵੇਗਾ?
ਲੱਗਦਾ ਨਹੀਂ ਵੀਰੇ, ਪੂਰਾ ਯਕੀਨ ਹੈ ਕਿ ਉਹ ਰਿਪੀਟ ਹੋਊਗਾ, ਕਿਉਂਕਿ ਜਿਹੜੇ ਪਿਛਲੀ ਵਾਰ ਚਾਰ ਥਾਂ ਬੰਨ੍ਹ ਟੁੱਟੇ ਸੀਗੇ ਉਹਦੀ ਗੱਲ ਕਰਾਂ ਮੈਂ, ਉਹਦੇ ਉੱਪਰ ਵੀ ਹਾਲੇ ਤੱਕ ਕੋਈ ਪੁਖਤਾ ਇੰਤਜ਼ਾਮ ਨਹੀਂ। ਚੂਹਿਆਂ ਨੇ ਉੱਥੇ ਖੱਡੇ ਕਰ ਰੱਖੇ ਨੇ, ਜਗ੍ਹਾ ਪੂਰੀ ਪੋਲੀ ਹੈ। ਪਿੱਛੋਂ ਪਹਾੜਾਂ ਦੇ ਵਿੱਚ ਬੱਦ ਪਾਣੀ ਹੈ ਜੋ ਬਾਰਿਸ਼ ਦਾ ਬੱਦਲ ਫਟ ਰਹੇ ਨੇ, ਉਹ ਇਸ ਘੱਗਰ ਪਾਣੀ ਵਿੱਚ ਰਾਹੀਂ ਆ ਰਿਹਾ ਹੈਗਾ। ਲਗਾਤਾਰ ਲੇਵਲ ਵੱਧਦਾ ਜਾ ਰਿਹਾ ਪਾਣੀ ਦਾ, ਚਾਲੀ ਪੁਆਇੰਟ ਹੈ ਹੁਣ, ਜੇ ਅੱਠ ਅੱਠ ਪੁਆਇੰਟ ਹੋ ਗਿਆ ਤਾਂ ਇਹ ਪਾਣੀ ਲੋਕਾਂ ਦੇ ਖੇਤਾਂ ਵਿੱਚ, ਸਾਡੇ ਘਰਾਂ 'ਚ ਵੜ ਜੂਗਾ। ਪਿਛਲੀ ਵਾਰ ਵੀ ਛੱਤਾਂ 'ਤੇ ਬਹਿ ਬਹਿ ਕੇ ਰਾਤਾਂ ਕੱਟੀਆਂ ਨੇ, ਧੁੱਪਾਂ ਵਿੱਚ ਦਿਨ ਹੰਢਾਇਆ ਹੈਗਾ, ਭੁੱਖੇ ਪਿਆਸੇ ਬੈਠੇ ਰਹੇ ਲੋਕ ਇੱਥੇ। ਤਾਂ ਮੁੱਖ ਮੰਤਰੀ ਵੱਲੋਂ ਉਦੋਂ ਕਿਹਾ ਗਿਆ ਸੀ ਕਿ ਅਸੀਂ ਆਏ ਵੀ ਸੀ ਪਿੰਡ ਪਿੰਡਾਂ 'ਚ ਵੀ ਮੁੱਖ ਮੰਤਰੀ ਸਾਹਿਬ ਆਏ ਨੇ ਉਦੋਂ, ਤਾਂ ਮੁਰਗੀਆਂ ਦੇ ਬੱਕਰੀਆਂ ਦੇ ਪੈਸੇ ਦੇਵਾਂਗੇ। ਬਹੁਤ ਘੱਟ ਕਿਸਾਨਾਂ ਦੀਆਂ ਗਰਦੌਰੀਆਂ ਜਿਨ੍ਹਾਂ ਦੇ ਲਿੰਕ ਹੈਗੇ ਸੀਗੇ ਉਹਨਾਂ ਨੂੰ ਮਿਲੀਆਂ ਨੇ, ਉਹਨਾਂ ਨੂੰ ਪੈਸੇ ਮਿਲੇ ਨੇ। ਪੈਸੇ ਵੀ ਕੀ ਮਿਲੇ ਨੇ, ਸਿਰਫ ਲਵਾਈ ਲਵਾਈ ਪੰਜ ਹਜ਼ਾਰ ਰੁਪਈਆ, ਜਿਹੜੀ ਕਿ ਲਵਾਈ ਵੀ ਲਵਾਈ ਪੂਰੀ ਹੁੰਦੀ ਹੈ ਖਿੱਚ ਕੇ ਦੇਖਿਆ ਜਾਵੇ ਤਾਂ ਉਹ ਵੀ ਪੈਸੇ ਬਹੁਤ ਗੇੜੇ ਮਰਵਾਏ। ਤਾਂ ਅੱਜ ਜੋ ਹਾਲਾਤ ਨੇ ਨਾ ਪਿੰਡ ਵਾਸੀਆਂ ਦੇ, ਇੱਥੇ ਕਿਸਾਨਾਂ ਦੇ, ਜੋ ਏਰੀਆ ਜਿਹੜੇ ਪਿਛਲੀ ਵਾਰ ਜਿੱਥੇ ਪਾਣੀ ਗਿਆ ਗਾ, ਕਿਉਂਕਿ ਪਿਛਲੀ ਵਾਰ ਤਾਂ ਪਾਣੀ ਬਹੁਤ ਸਾਰਾ ਸਾਰੇ ਪਿੰਡਾਂ ਦੇ ਆਸੇ ਪਾਸੇ ਏਰੀਏ 'ਚ ਪਿੰਡਾਂ 'ਚ ਪਾਣੀ ਵਗ ਗਿਆ ਸੀਗਾ। ਤਾਂ ਹਾਲਾਤ ਇਹ ਨੇ ਕਿ ਜੇ ਹੁਣ ਇਹ ਨੁਕਸਾਨ ਹੁੰਦਾ ਗਾ ਤਾਂ ਪਿੰਡ ਵਾਸੀਆਂ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਰਹਿਣਾ, ਕਿਉਂਕਿ ਪਿਛਲੀ ਵਾਰ ਦੇ ਇੰਨੇ ਟੁੱਟੇ ਹੋਏ ਨੇ ਕਿ ਹੁਣ ਦੁਬਾਰਾ ਜੇ ਨੁਕਸਾਨ ਹੁੰਦਾ ਤਾਂ ਖੜ੍ਹੇ ਨਹੀਂ ਹੋ ਸਕਦੇ। ਪ੍ਰਸ਼ਾਸਨ ਆਉਂਦਾ ਉਰੇ, ਪ੍ਰਸ਼ਾਸਨ ਆਉਂਦਾ ਉਰੇ, ਡੀ ਸੀ ਸਾਹਿਬ ਆਏ ਨੇ, ਹੋਰ ਮੰਤਰੀ ਸਾਹਿਬ ਆਏ ਨੇ, ਫੋਟੋਆਂ ਖਿਚਾ ਕੇ ਬਾਹਾਈਆਂ ਕਰਕੇ ਇੱਧਰ ਉੱਧਰ ਵੀ ਹਾਂ ਕੰਮ ਚੱਲ ਰਿਹਾ ਹੈਗਾ, ਮੁੜ ਜਾਂਦੇ ਨੇ। ਮਨਰੇਗਾ ਮਜ਼ਦੂਰਾਂ ਦੀ ਗੱਲ ਕੀਤੀ ਜਾਵੇ, ਥੋੜ੍ਹੇ ਜਿਹੇ ਮਨਰੇਗਾ ਮਜ਼ਦੂਰ ਲਗਾਏ ਹੋਏ ਨੇ, ਉਹ ਵੀ ਬਸ ਇੱਕ ਟਾਈਮ ਪਾਸ ਕਰ ਰਹੇ ਨੇ ਇੱਥੇ, ਕਿ ਬੋਰੀਆਂ ਉਹਨਾਂ ਕੋਲੇ ਬਹੁਤ ਘੱਟ ਨੇ। ਬੋਰੀਆਂ ਤਾਂ ਸੌ ਸੌ ਡੇਢ ਸੌ ਦੋ ਸੌ ਬੋਰੀ ਹੋਣੀ ਚਾਹੀਦੀ, ਲੱਖਾਂ ਬੋਰੀ ਹੈ ਇੱਥੇ। ਔਰ ਉਸ ਜਗ੍ਹਾ ਨੂੰ ਕਿਉਂ ਨਾ ਪਹਿਲਾਂ ਕਵਰ ਕਰਦੇ ਇਹ ਜਿੱਥੇ ਪਹਿਲਾਂ ਟੁੱਟਿਆ ਹੈਗਾ, ਜਿੱਥੇ ਲੱਗਦਾ ਪੋਲੀ ਹੈ, ਪ੍ਰਸ਼ਾਸਨ ਹੈ ਸਾਰਾ, ਜੇ ਬੀ ਸੀ ਇਹਨਾਂ ਕੋਲੇ, ਉੱਥੇ ਪਹਿਲਾਂ ਇੰਤਜ਼ਾਮ ਕਰਨ। ਇਹ ਐਂ ਉਡੀਕਦੇ ਨੇ ਵੀ ਕਦੋਂ ਕੋਈ ਨੁਕਸਾਨ ਹੋਵੇ ਫਿਰ ਇਹ ਆਉਣਗੇ।